ਇਸ ਵਕਤ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰਾਜਪੁਰਾ ਮੋਹਾਲੀ ਰੇਲ ਲਾਈਨ ਕੇਂਦਰ ਨੇ ਨੋਟੀਫਿਕੇਸ਼ਨ ਜਿਹੜਾ ਕਿ ਜਾਰੀ ਕੀਤਾ ਹੈ। ਕੇਂਦਰ ਦਾ ਪੰਜਾਬ ਸਰਕਾਰ ਨੂੰ ਦਿੱਤਾ ਪੱਤਰ, ਜ਼ਮੀਨ ਐਕਵਾਇਰ ਕਰਨ ਦੀ ਜਿਹੜੀ ਹੈ ਕਿ ਹਦਾਇਤਾਂ ਦਿੱਤੀਆਂ ਨੇ। ਨਵੀਂ ਰੇਲਵੇ ਲਾਈਨ ਦੇ ਲਈ ਤਰਵੰਜਾ ਪੁਆਇੰਟ ਚੁਰਾਸੀ ਹੈਕਟੇਅਰ ਜ਼ਮੀਨ ਦੀ ਲੋੜ ਹੈ। ਰੇਲ ਲਾਈਨ ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ ਦੇ ਵਿੱਚੋਂ ਦੀ ਇਹ ਰੇਲ ਲਾਈਨ ਲੰਘੇਗੀ। ਅਠਾਰਾਂ ਪੁਆਇੰਟ ਗਿਆਰਾਂ ਕਿਲੋਮੀਟਰ ਲੰਬਾ ਹੋਵੇਗਾ ਰਾਜਪੁਰਾ ਮੋਹਾਲੀ ਰੇਲਵੇ ਪ੍ਰੋਜੈਕਟ। ਪ੍ਰੋਜੈਕਟ ਦੇ ਉੱਤੇ ਜੋ ਕੁੱਲ ਲਾਗਤ ਹੈ ਚਾਰ ਸੌ ਤਰਤਾਲੀ ਕਰੋੜ ਰੁਪਏ ਦੀ ਜਿਹੜੀ ਕਿ ਆਵੇਗੀ। ਮਾਲਵਾ ਖੇਤਰ ਤੇ ਚੰਡੀਗੜ੍ਹ ਦੇ ਲੋਕਾਂ ਨੂੰ ਇਸ ਦੇ ਨਾਲ ਵੱਡਾ ਫਾਇਦਾ ਮਿਲੇਗਾ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਹੈ, ਰਾਜਪੁਰਾ ਮੋਹਾਲੀ ਰੇਲ ਲਾਈਨ ਲਈ ਕੇਂਦਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਪੰਜਾਬ ਸਰਕਾਰ ਨੂੰ ਇੱਕ ਪੱਤਰ ਜਾਰੀ ਕੀਤਾ ਜਿਸ ਦੇ ਵਿੱਚ ਜ਼ਮੀਨ ਐਕਵਾਇਰ ਕਰਨ ਦੇ ਲਈ ਕਿਹਾ ਗਿਆ। ਨਵੀਂ ਰੇਲਵੇ ਲਾਈਨ ਦੇ ਲਈ ਤਰਵੰਜਾ ਪੁਆਇੰਟ ਚੁਰਾਸੀ ਹੈਕਟੇਅਰ ਜ਼ਮੀਨ ਦੀ ਲੋੜ ਹੈ। ਰੇਲ ਲਾਈਨ ਪਟਿਆਲਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ ਦੇ ਵਿੱਚੋਂ ਦੀ ਲੰਘੇਗੀ, ਜਿਸ ਦੀ ਲੰਬਾਈ ਜਿਹੜੀ ਆ ਅਠਾਰਾਂ ਪੁਆਇੰਟ ਗਿਆਰਾਂ ਕਿਲੋਮੀਟਰ ਹੋਵੇਗੀ, ਜੋ ਕਿ ਰਾਜਪੁਰਾ ਤੋਂ ਮੋਹਾਲੀ ਰੇਲਵੇ ਪ੍ਰੋਜੈਕਟ ਹੈ। ਪ੍ਰੋਜੈਕਟ ਦੇ ਉੱਤੇ ਚਾਰ ਸੌ ਤਰਤਾਲੀ ਕਰੋੜ ਰੁਪਏ ਦੀ ਜਿਹੜੀ ਆ ਉਹ ਲਾਗਤ ਆਏਗੀ ਤੇ ਇਹ ਇਸ ਦੇ ਨਾਲ ਜਿਹੜਾ ਮਾਲਵਾ ਖੇਤਰ ਚੰਡੀਗੜ੍ਹ ਦੇ ਨਾਲ ਜੁੜੇਗਾ, ਲੋਕਾਂ ਨੂੰ ਇਸ ਦੇ ਨਾਲ ਵੱਡਾ ਫਾਇਦਾ ਹੋਏਗਾ।